ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਪਹੁੰਚੇ ਆ ਰਾਮਪੁਰਾ ਫੂਲ ਦੀ ਮੰਡੀ ਤੇ। ਮੱਝ ਦੇ ਅਡਰ ਦੀ ਕੁਆਲਿਟੀ ਦੇਖੋ ਤੁਸੀਂ, ਬਹੁਤ ਸੋਹਣੀ ਆ। ਘਰੇਲੂ ਸੱਜਣ ਦੀ ਮੱਝ ਆ, ਨਵਾਈ ਵੀ ਨਹੀਂ ਵਿਚਾਰੇ ਨੇ, ਉਵੇਂ ਲੈ ਕੇ ਆ, ਵਪਾਰੀਆਂ ਵਾਲਾ ਕੰਮ ਨਹੀਂ ਹੈਗਾ। ਤੇ ਬਹੁਤ ਵਧੀਆ ਜ਼ਬਰਦਸਤ ਅਡਰ ਹੈ, ਬਹੁਤ ਵਧੀਆ ਸਪੇਸ ਆ ਥਣਾਂ ਦਾ। ਥਣਾਂ ਦੀ ਕੁਆਲਿਟੀ ਚੈੱਕ ਕਰੋ। ਰੇਟ ਆਪਾਂ ਬਾਈ ਤੋਂ ਕਰਦੇ ਆਂ ਗੱਲ, ਪੁੱਛਦੇ ਆਂ। ਤੇ ਕੱਦ ਕਾਠ ਪੂਰਾ ਗਾ। ਬੱਚਾ ਇਹਦੇ ਮਗਰ ਆ। ਤਾਜੀ ਸੂਈ। ਮਗਰ ਇਹਦੇ ਕੱਟੀ ਆ, ਰਾਤ ਦੀ ਸੂਈ ਵੀ ਆ ਬਾਈ ਕਹਿੰਦਾ। ਬਾਕੀ ਆਪਾਂ ਕਰਦੇ ਆ ਬਾਈ ਨਾਲ ਗੱਲ। ਹੂੰ। ਬਾਈ, ਜਿਹੜੀ ਆਪਾਂ ਮੱਝ ਦੇਖੀ ਆ ਤੇ ਇਹ ਕਿੰਨਵੇਂ ਸੂਏ ਆ?
ਇਹ ਬਾਈ ਚੌਥੇ ਸੂਏ।
ਚੌਥੇ ਸੂਏ ਆ। ਤੇ ਕੈ ਕੈ ਦਿਨਾਂ ਦੀ ਸੂਈ ਵੀ ਆ?
ਇਹ ਰਾਤ ਹੀ ਸੂਈ ਹੈ ਬਾਈ।
ਰਾਤ ਸੂਈ ਆ। ਤੇ ਪਿਛਲੇ ਸਾਲ ਦੁੱਧ ਪਿਛਲੇ ਸੂਏ ਨੇ ਕਿੰਨਾ ਦਿੱਤਾ?
ਚੌਦਾਂ ਪੰਦਰਾਂ ਕਿਲੋ ਦੀ ਗਰੰਟੀ ਹੈ ਵੀਰੇ ਦੁੱਧ ਦੀ ਇਹਦੀ।
ਚੌਦਾਂ
ਕਿਲੋ ਦਿੱਤਾ ਪਰ ਇਹਨੇ ਹੁਣ ਪੰਦਰਾਂ ਕਿਲੋ ਦੀ ਗਰੰਟੀ ਦੇ ਕੇ ਦੇਵਾਂਗੇ ਮੈਂ।
ਠੀਕ ਆ। ਸੂਆ ਕਿਹੜਾ ਹੈਗਾ?
ਸੂਆ ਤੀਜਾ ਚੌਥਾ ਹੀ ਹੈ ਵੀਰੇ, ਆਪਾਂ ਤੋਕੜ ਮੈਂ ਲਈ ਸੀ ਇਹ।
ਤੋਕੜ ਮੈਂ ਲਈ ਸੀਗੀ।
ਤੋਕੜ ਲਈ ਸੀ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ।
ਮੋਬਾਈਲ ਅਠਾਨਵੇਂ ਸੱਤ ਸੌ ਬਾਹਠ ਇਕਿਆਸੀ ਇੱਕ ਸੌ ਪਚੱਤਰ।
ਦੁਬਾਰੇ ਫੇਰ ਬੋਲਿਓ।
ਅਠਾਨਵੇਂ ਸੱਤ ਸੌ ਬਾਹਠ ਇਕਿਆਸੀ ਇੱਕ ਸੌ ਪਚੱਤਰ।
ਤੇ ਮੁੱਲ ਕੀ ਰੱਖਿਆ ਬਈ ਇਹਦਾ?
ਮੁੱਲ ਇਹਦਾ ਇੱਕ ਅੱਸੀ ਕਰਦੇ ਆ ਵੀਰੇ।
ਲੈਣ ਦੇਣ ਕਿੰਨੀ ਦੀ ਹੋ ਜੂ?
ਮੈਂ ਦੇ ਦਾਂਗੇ ਇੱਕ ਲੱਖ ਸੱਠ ਹਜ਼ਾਰ ਦੀ ਵੀਰੇ।
ਪਿੰਡ ਕਿਹੜਾ ਆਪਣਾ?
ਪਿੰਡ ਲਾਲਿਆਂ ਵਾਲੀ ਵੀਰੇ।
ਲਾਲਿਆਣਾ?
ਹਾਂਜੀ।
ਜ਼ਿਲ੍ਹਾ?
ਜ਼ਿਲ੍ਹਾ ਆਪਾਂ ਨੂੰ ਸਰਦੂਲਗੜ੍ਹ ਹੀ ਪੈਂਦਾ ਵੀਰੇ ਆਪਾਂ।
ਸਰਦੂਲਗੜ੍ਹ ਪੈਂਦਾ।
ਮਾਨਸਾ ਲਾਲਾ।
ਮਾਨਸਾ। ਇਹ ਬਈ ਕੰਮ ਆਪਣਾ ਵਪਾਰ ਦਾ ਕਿਵੇਂ?
ਇਹ ਘਰੂ ਹੈ ਵੀਰੇ, ਤੋਕੜਾਂ ਮੱਝਾਂ ਪਾਲਦੇ ਆਪਾਂ।
ਘਰੋਂ ਮੱਝ ਆ?
ਹਾਂਜੀ, ਘਰੂ ਮੱਝ।
ਤੋਕੜਾਂ ਮੱਝਾਂ ਲੈ ਕੇ ਪਾਲਦੇ ਹੋ?
ਤੋਕੜਾਂ ਲੈ ਕੇ ਪਾਲਦੇ।
ਠੀਕ ਆ। ਪਿਛਲੇ ਸਾਲ ਚੋਈ ਵੀ ਆ ਤੁਹਾਡੀ ਇਹ? ਠੀਕ ਆ। ਦੇਖ ਸਕਦੇ ਹੋ ਦੋਸਤੋ ਤੁਸੀਂ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਮੱਝ ਚੰਗੀ ਆ ਦੁੱਧ ਨੂੰ, ਥਣ ਲੇਵੇ ਦੀ ਪੂਰੀ ਸਾਫ ਆ, ਲੇਵੇ ਦੀ ਕੁਆਲਿਟੀ ਤੁਸੀਂ ਬਹੁਤ ਵਧੀਆ। ਧੰਨਵਾਦ ਜੀ।